ਇਹ ਕਿਚਨ ਟਿਪਸ ਤੁਹਾਡੇ ਬਹੁਤ ਕੰਮ ਆਉਣਗੇ, ਜਰੂਰ ਸੁਣੋ। ਨੰਬਰ 1, ਜੇਕਰ ਤੁਸੀਂ ਟਮਾਟਰ ਨੂੰ 3 ਹਫ਼ਤਿਆਂ ਤੱਕ ਤਾਜ਼ਾ ਰੱਖਣਾ ਚਾਹੁੰਦੇ ਹੋ ਤਾਂ ਇਸ ਦੇ ਮੂੰਹ ਵਾਲਾ ਪਾਸਾ ਚੇਪੀ ਨਾਲ ਕਵਰ ਕਰੋ। ਇਸ ਨਾਲ ਜਲਦੀ ਨਾਲ ਖਰਾਬ ਨਹੀਂ ਹੋਣਗੇ। ਨੰਬਰ 2, ਕੇਲੇ ਖਰਾਬ ਹੋਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਕੇਲਿਆਂ ਨੂੰ ਚੰਗੀ ਤਰ੍ਹਾਂ ਨਾਲ ਧੋ ਕੇ ਇਹਨਾਂ ਦੀਆਂ ਜੜ੍ਹਾਂ ਉੱਪਰ ਗਿੱਲਾ ਕੱਪੜਾ ਲਪੇਟ ਦਿਓ। ਇਸ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਨੰਬਰ 3, ਧਨੀਏ ਨੂੰ ਤਾਜ਼ਾ ਰੱਖਣ ਲਈ ਇਸ ਦੀਆਂ ਜੜ੍ਹਾਂ ਉੱਪਰ ਕਾਗਜ਼ ਦਾ ਤੌਲੀਆ ਲਪੇਟ ਦਿਓ, ਫਿਰ ਇਸ ਨੂੰ ਹਲਕਾ ਗਿੱਲਾ ਕਰਕੇ ਗਲਾਸ ਵਿੱਚ ਰੱਖੋ। ਇਸ ਨਾਲ ਇਹ ਲੰਮੇ ਸਮੇਂ ਤੱਕ ਤਾਜ਼ਾ ਹੀ ਰਹੇਗਾ। ਨੰਬਰ 4, ਜੇਕਰ ਤੁਸੀਂ ਕੇਕ ਨੂੰ ਬੰਦ ਡੱਬੇ ਵਿੱਚ ਫੈਲਣ ਤੋਂ ਬਚਾਉਣਾ ਚਾਹੁੰਦੇ ਹੋ ਤਾਂ ਇਸ ਨੂੰ ਪਹਿਲਾਂ ਢੱਕਣ ਉੱਪਰ ਰੱਖੋ, ਫਿਰ ਡੱਬੇ ਵਿੱਚ ਇਸ ਉੱਪਰ ਰੱਖ ਕੇ ਬੰਦ ਕਰੋ। ਇਸ ਨਾਲ ਤੁਹਾਡੇ ਕੇਕ ਦੀ ਕਰੀਮ ਖਰਾਬ ਨਹੀਂ ਹੋਵੇਗੀ। ਨੰਬਰ 5, ਜੇਕਰ ਤੁਸੀਂ ਖਜੂਰ ਦੇ ਬੀਜਾਂ ਨੂੰ ਆਸਾਨੀ ਨਾਲ ਬਾਹਰ ਕੱਢਣਾ ਚਾਹੁੰਦੇ ਹੋ ਤਾਂ ਇਹਨਾਂ ਦੇ ਮੂੰਹ ਵਾਲੀ ਜਗ੍ਹਾ ਤੇ ਇੱਕ ਡੱਕਾ ਫਸਾ ਕੇ ਅੱਗੇ ਨੂੰ ਧੱਕ ਦਿਓ। ਇਸ ਨਾਲ ਆਸਾਨੀ ਨਾਲ ਖਜੂਰ ਦਾ ਬੀਜ ਬਾਹਰ ਨਿਕਲ ਜਾਵੇਗਾ। ਨੰਬਰ 6, ਜੇਕਰ ਤੁਸੀਂ ਇੱਕ ਕੱਪ ਤੋਂ ਦੂਸਰੇ ਕੱਪ ਵਿੱਚ ਚਾਹ ਪਾਉਣੀ ਹੋਵੇ ਤਾਂ ਅਕਸਰ ਦੁੱਧ ਜਾਂ ਚਾਹ ਬਾਹਰ ਨਿਕਲ ਜਾਂਦਾ ਹੈ। ਅਜਿਹੇ ਵਿੱਚ ਚਾਹ ਜਾਂ ਦੁੱਧ ਵਾਲੇ ਕੱਪ ਉੱਪਰ ਇੱਕ ਚਮਚ ਰੱਖੋ ਤੇ ਉਸ ਦੀ ਮਦਦ ਨਾਲ ਦੁੱਧ ਜਾਂ ਚਾਹ ਦੂਸਰੇ ਕੱਪ ਵਿੱਚ ਪਾਓ। ਇਸ ਨਾਲ ਚਾਹ ਜਾਂ ਦੁੱਧ ਬਾਹਰ ਨਹੀਂ ਡੁੱਲੇਗਾ। ਨੰਬਰ 7, ਮਸ਼ਰੂਮ ਨੂੰ ਤਿਆਰ ਕਰਨ ਲਈ ਇੱਕ ਬਰਤਨ ਵਿੱਚ ਟਿਸ਼ੂ ਪੇਪਰ ਰੱਖੋ ਤੇ ਫਿਰ ਬੇਕਿੰਗ ਸੋਡਾ ਪਾ ਦਿਓ। ਉੱਪਰੋਂ ਇਸ ਨਾਲ ਕਾਲੇ ਲਿਫਾਫੇ ਨਾਲ ਚੰਗੀ ਤਰ੍ਹਾਂ ਨਾਲ ਢੱਕ ਦਿਓ। ਕੁਝ ਦਿਨਾਂ ਬਾਅਦ ਜਦ ਤੁਸੀਂ ਇਸ ਨੂੰ ਖੋਲ੍ਹ ਕੇ ਦੇਖੋਗੇ, ਇਹ ਉੱਗਣ ਲੱਗ ਜਾਣਗੀਆਂ। ਨੰਬਰ 8, ਐਲੋਵੇਰਾ ਦੇ ਪੌਦੇ ਨੂੰ ਜਲਦੀ ਨਾਲ ਵਧਾਉਣ ਲਈ ਇੱਕ ਕੇਲਾ ਲਓ, ਉਸ ਦੇ ਵਿਚਕਾਰ ਇੱਕ ਛੇਦ ਕਰਕੇ ਉਸ ਵਿੱਚ ਐਲੋਵੇਰਾ ਦਾ ਪੱਤਾ ਲਗਾ ਦਿਓ, ਫਿਰ ਇਸ ਨੂੰ ਗਮਲੇ ਵਿੱਚ ਲਗਾ ਦਿਓ। ਕੁਝ ਹੀ ਦਿਨਾਂ ਵਿੱਚ ਐਲੋਵੇਰਾ ਵਧਣਾ ਫੁੱਲਣ ਲੱਗ ਜਾਵੇਗੀ। ਨੰਬਰ 9, ਗੁਲਾਬ ਦੇ ਫੁੱਲ ਨੂੰ ਜਲਦੀ ਨਾਲ ਉਗਾਉਣ ਲਈ ਇਸ ਦੀ ਜੜ੍ਹ ਸ਼ਹਿਦ ਵਿੱਚ ਪਾ ਕੇ ਫਿਰ ਆਲੂ ਵਿੱਚ ਛੇਦ ਕਰਕੇ ਗੱਡ ਦਿਓ, ਫਿਰ ਇਸ ਨੂੰ ਗਮਲੇ ਵਿੱਚ ਲਗਾ ਕੇ ਉਸ ਦੀਆਂ ਪੱਤੀਆਂ ਨੂੰ ਆਲੇ ਦੁਆਲੇ ਤੋਂ ਕੱਟ ਦਿਓ, ਕੱਲੀ ਡੰਡੀ ਹੀ ਰਹਿਣ ਦਿਓ। ਇਸ ਨਾਲ ਬਹੁਤ ਹੀ ਆਸਾਨੀ ਨਾਲ ਦੁਬਾਰਾ ਤੋਂ ਵਧੀਆ ਉੱਗ ਜਾਵੇਗਾ। ਨੰਬਰ 10, ਆਲੂ ਦੀ ਟੋਕਰੀ ਵਿੱਚ ਸੇਬ ਰੱਖ ਦਿਓ। ਇਸ ਨਾਲ ਆਲੂ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਣਗੇ। ਨੰਬਰ 11, ਲਸਣ ਨੂੰ ਲੰਮੇ ਸਮੇਂ ਤੱਕ ਖਰਾਬ ਹੋਣ ਤੋਂ ਬਚਾਉਣ ਲਈ ਇਸ ਨੂੰ ਪਲਾਸਟਿਕ ਦੇ ਲਿਫਾਫੇ ਵਿੱਚ ਪਾ ਕੇ ਵਿੱਚ ਨਮਕ ਅਤੇ ਕੁਝ ਚਾਹ ਪੱਤੀ ਦੇ ਦਾਣੇ ਸੁੱਟ ਦਿਓ। ਇਸ ਨਾਲ ਇਹ ਇੱਕ ਸਾਲ ਤੱਕ ਵੀ ਖਰਾਬ ਨਹੀਂ ਹੋਵੇਗਾ। ਨੰਬਰ 12, ਚੌਲਾਂ ਦੇ ਵਿੱਚ ਅਦਰਕ ਸੌਂਫ ਨੂੰ ਇੱਕ ਕਾਗਜ਼ ਵਿੱਚ ਲਪੇਟ ਕੇ ਰੱਖੋ। ਇਸ ਨਾਲ ਚੌਲਾਂ ਵਿੱਚ ਨਾ ਤਾਂ ਕੋਈ ਕੀੜਾ ਪਵੇਗਾ ਤੇ ਨਾਲ ਹੀ ਲੰਮੇ ਸਮੇਂ ਤੱਕ ਖਰਾਬ ਵੀ ਨਹੀਂ ਹੋਣਗੇ। ਨੰਬਰ 13, ਬ੍ਰੈਡਾਂ ਵਿੱਚ ਅਜਵਾਇਣ ਦੀ ਇੱਕ ਡੰਡੀ ਪਾਉਣ ਨਾਲ ਬ੍ਰੈਡ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੇ। ਇਹਨਾਂ ਨੂੰ ਫੇਰ ਰਬੜ ਨਾਲ ਬੰਨ੍ਹ ਦਿਓ। ਨੰਬਰ 14, ਬੰਦ ਗੋਭੀ ਨੂੰ ਲੰਮੇ ਸਮੇਂ ਤੱਕ ਤਾਜ਼ਾ ਰੱਖਣ ਲਈ ਇਸ ਦੀ ਜੜ੍ਹ ਨੂੰ ਕੱਟ ਦਿਓ ਤੇ ਸਿਰਕੇ ਨਮਕ ਵਾਲੇ ਪਾਣੀ ਵਿੱਚ ਜੜ੍ਹ ਵਾਲੀ ਜਗ੍ਹਾ ਚੰਗੀ ਤਰ੍ਹਾਂ ਨਾਲ ਸਾਫ਼ ਕਰਕੇ ਸੁਕਾ ਕੇ ਗੋਭੀ ਦੇ ਉੱਪਰ ਹਲਕਾ ਮੋਮੀ ਕਾਗਜ਼ ਲਪੇਟ ਦਿਓ। ਇਸ ਨੂੰ ਲੰਮੇ ਸਮੇਂ ਤੱਕ ਖਰਾਬ ਨਹੀਂ ਹੋਵੇਗੀ। ਨੰਬਰ 15, ਜੇਕਰ ਦੋ ਕਟੋਰੀਆਂ ਆਪਸ ਵਿੱਚ ਚਿਪਕ ਜਾਣ ਤਾਂ ਇਹਨਾਂ ਉੱਪਰ ਫੁੱਲ ਪਾਣੀ ਧਾਰ ਬੰਨ੍ਹ ਕੇ ਪਾ ਦਿਓ।
ਹਲਕੇ ਹੱਥਾਂ ਨਾਲ ਹਿਲਾਓ, ਇਸ ਨਾਲ ਬਹੁਤ ਹੀ ਆਸਾਨੀ ਨਾਲ ਅਲੱਗ ਹੋ ਜਾਣਗੀਆਂ। ਨੰਬਰ 16, ਸਰਫ ਵਾਲੇ ਜੋ ਡੱਬੇ ਹੁੰਦੇ ਆ, ਉਹਨਾਂ ਦੇ ਢੱਕਣ ਉੱਪਰ ਛੇਦ ਕਰ ਲਓ। ਇੱਕ ਛੇਦ ਹੈਂਡਲ ਕੋਲ ਕਰ ਲਓ। ਫਿਰ ਇਸ ਵਿੱਚ ਪਾਣੀ ਭਰ ਕੇ ਘਰ ਵਿੱਚ ਲੱਗੇ ਪੌਦਿਆਂ ਨੂੰ ਪਾਣੀ ਦੇਵੋ। ਇਸ ਨਾਲ ਬਹੁਤ ਹੀ ਆਸਾਨੀ ਨਾਲ ਪਾਣੀ ਦਿੱਤਾ ਜਾ ਸਕਦਾ ਹੈ। ਨੰਬਰ 17, ਜੇਕਰ ਫਰਸ਼ ਕਾਲਾ ਹੋ ਗਿਆ ਹੋਵੇ ਤਾਂ ਉਸ ਜਗ੍ਹਾ ਤੇ ਕੋਕ ਵਿੱਚ ਸਰਫ ਪਾ ਕੇ ਸਪਰੇਅ ਕਰ ਦਿਓ। ਇਸ ਨਾਲ ਫਰਸ਼ ਆਸਾਨੀ ਨਾਲ ਸਾਫ਼ ਹੋ ਜਾਵੇਗਾ। ਨੰਬਰ 18, ਸਫੈਦ ਸਿਰਕਾ ਤੇ ਟੁੱਥਪੇਸਟ ਦੀ ਮਦਦ ਨਾਲ ਟੂਟੀਆਂ ਉੱਪਰ ਸਪਰੇਅ ਕਰੋ, ਇਹਨਾਂ ਨੂੰ ਸਾਫ਼ ਕਰੋ, ਇਹ ਚਮਕ ਜਾਣਗੀਆਂ। ਨੰਬਰ 19, ਬੀਅਰ ਵਿੱਚ ਬਰਤਨ ਸਾਫ਼ ਕਰਨ ਵਾਲਾ ਸਰਫ ਪਾ ਕੇ ਹਲਕਾ ਕੋਸਾ ਪਾਣੀ ਪਾ ਕੇ ਇਸ ਵਿੱਚ ਦਾਗਾਂ ਵਾਲੇ ਕੱਪ ਰੱਖ ਦਿਓ। ਇਸ ਨਾਲ ਉਹ ਬਹੁਤ ਹੀ ਆਸਾਨੀ ਨਾਲ ਕੱਪ ਚਮਕ ਜਾਣਗੇ। ਨੰਬਰ 20, ਇੱਕ ਪਲੇਟ ਵਿੱਚ ਕੌਲੀ ਨੂੰ ਕੌਲੀਆਂ ਵਿੱਚ ਪਾ ਕੇ ਗੋਲ-ਗੋਲ ਘੁਮਾ ਦਿਓ। ਉਦੋਂ ਤੱਕ ਕੌਲੀਆਂ ਪਾਓ ਜਦੋਂ ਤੱਕ ਪਲੇਟ ਪੂਰੀ ਭਰ ਨਾ ਜਾਵੇ। ਇਸ ਤਰ੍ਹਾਂ ਸਾਰੀਆਂ ਕੌਲੀਆਂ ਇੱਕ ਹੀ ਜਗ੍ਹਾ ਤੇ ਰੱਖੀਆਂ ਜਾਣਗੀਆਂ, ਜਿਸ ਨਾਲ ਤੁਹਾਡੀ ਜਗ੍ਹਾ ਵੀ ਜ਼ਿਆਦਾ ਨਹੀਂ ਲੱਗੇਗੀ। ਨੰਬਰ 21, ਜੇਕਰ ਤੁਸੀਂ ਕੋਈ ਵੀ ਦਹੀਂ ਵਾਲੀ ਗਰੇਵੀ ਤਿਆਰ ਕਰ ਰਹੇ ਹੋ ਤਾਂ ਇਸ ਨੂੰ ਹਲਕੀ ਅੱਗ ਉੱਪਰ ਹੀ ਪਕਾਓ। ਨਮਕ ਉਬਾਲੀ ਆਉਣ ਤੋਂ ਬਾਅਦ ਹੀ ਪਾਓ, ਇਸ ਨਾਲ ਦਹੀਂ ਫਟੇਗਾ ਨਹੀਂ। ਨੰਬਰ 22, ਨਿੰਬੂ ਦੇ ਪਾਣੀ ਨਿਕਲੇ ਹੋਏ ਛਿਲਕਿਆਂ ਵਿੱਚ ਨਮਕ ਪਾ ਕੇ ਕੁਝ ਦਿਨਾਂ ਲਈ ਧੁੱਪ ਵਿੱਚ ਰੱਖੋ। ਇਸ ਨਾਲ ਅਚਾਰ ਬਣ ਕੇ ਤਿਆਰ ਹੋ ਜਾਵੇਗਾ। ਨੰਬਰ 23, ਪੋਹਾ ਬਣਾਉਣ ਸਮੇਂ ਉਸ ਨੂੰ ਧੋਣ ਤੋਂ ਬਾਅਦ ਉਸ ਵਿੱਚ ਨਿੰਬੂ ਦਾ ਰਸ ਮਿਲਾ ਦਿਓ। ਇਸ ਨਾਲ ਪੋਹਾ ਆਪਸ ਵਿੱਚ ਚਿਪਕੇਗਾ ਨਹੀਂ। ਨੰਬਰ 24, ਚੁਟਕੀ ਭਰ ਨਮਕ ਅਤੇ ਹਲਦੀ ਪਾ ਕੇ ਕੱਚਾ ਕੇਲਾ ਉਬਾਲਣ ਨਾਲ ਕਾਲਾ ਕਦੇ ਨਹੀਂ ਪੈਂਦਾ। ਨੰਬਰ 25, ਚੌਲ ਬਣਾਉਣ ਸਮੇਂ ਉਸ ਵਿੱਚ ਪੁਦੀਨੇ ਦੇ ਪੱਤੇ ਅਤੇ ਲੌਂਗ ਪਾਉਣ ਨਾਲ ਵਧੀਆ ਖੁਸ਼ਬੂ ਆਉਂਦੀ ਹੈ, ਨਾਲ ਹੀ ਚੌਲ ਵੀ ਖਿਲੇ-ਖਿਲੇ ਬਣਦੇ ਹਨ। ਨੰਬਰ 26, ਭਿੰਡੀ ਦੀ ਸਬਜ਼ੀ ਬਣਾਉਣ ਤੋਂ ਬਾਅਦ ਉਸ ਵਿੱਚ ਭੁੰਨਿਆ ਹੋਇਆ ਬੇਸਣ ਮਿਲਾਉਣ ਨਾਲ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਨੰਬਰ 27, ਆਟੇ ਵਿੱਚ ਕੜ੍ਹੀ ਪੱਤਾ ਰੱਖਣ ਨਾਲ ਉਸ ਵਿੱਚ ਕਦੇ ਵੀ ਕੀੜੇ ਨਹੀਂ ਪੈਂਦੇ ਤੇ ਨਾਲੇ ਤੁਹਾਡਾ ਆਟਾ ਖਰਾਬ ਹੋਣ ਤੋਂ ਬਚ ਜਾਂਦਾ ਹੈ। ਨੰਬਰ 28, ਸੇਬ ਨੂੰ ਕੱਟ ਕੇ ਨਮਕ ਵਾਲੇ ਪਾਣੀ ਵਿੱਚ ਰੱਖੋ, ਇਸ ਨਾਲ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੇ। ਨੰਬਰ 29, ਟਮਾਟਰ ਨੂੰ ਇੱਕ ਬਾਕਸ ਵਿੱਚ ਰੱਖਣ ਸਮੇਂ ਉਸਦੇ ਮੂੰਹ ਵਾਲੇ ਪਾਸੇ ਨੂੰ ਥੱਲੇ ਨੂੰ ਮੂੰਹ ਕਰਕੇ ਰੱਖੋ, ਇਸ ਨਾਲ ਲੰਮੇ ਸਮੇਂ ਤੱਕ ਵੀ ਖਰਾਬ ਨਹੀਂ ਹੁੰਦੇ। ਨੰਬਰ 30, ਜਦੋਂ ਵੀ ਤੁਸੀਂ ਬਾਹਰੋਂ ਕੋਈ ਵੀ ਸਬਜ਼ੀ ਫਲ ਲੈ ਕੇ ਆਉਂਦੇ ਹੋ ਤਾਂ ਉਹਨਾਂ ਨੂੰ ਨਮਕ ਵਾਲੇ ਪਾਣੀ ਨਾਲ ਪਹਿਲਾਂ ਚੰਗੀ ਤਰ੍ਹਾਂ ਨਾਲ ਧੋ ਲਓ। ਨੰਬਰ 31, ਰੋਟੀ ਬਣਾਉਣ ਤੋਂ ਪਹਿਲਾਂ ਤਵੇ ਉੱਪਰ ਨਮਕ ਪਾ ਕੇ ਰਗੜ ਦਿਓ, ਇਸ ਨਾਲ ਤਵਾ ਚਿਕਨਾ ਹੋ ਜਾਂਦਾ, ਜਿਸ ਨਾਲ ਰੋਟੀ ਤਵੇ ਨੂੰ ਚਿਪਕਦੀ ਨਹੀਂ। ਨੰਬਰ 32, ਮੂੰਗ ਦਾਲ ਦਾ ਹਲਵਾ ਬਣਾਉਣ ਸਮੇਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਮੂੰਗ ਨੂੰ ਜ਼ਿਆਦਾ ਬਰੀਕ ਨਾ ਪੀਸੋ, ਸਗੋਂ ਹਲਕੀ ਦਾਣੇਦਾਰ ਹੀ ਰੱਖੋ। ਨੰਬਰ 33, ਕੇਲੇ ਨੂੰ ਕਦੇ ਵੀ ਫਰਿੱਜ ਵਿੱਚ ਨਾ ਰੱਖੋ, ਇਸ ਨਾਲ ਉਹ ਬਹੁਤ ਜਲਦੀ ਢਿੱਲੇ ਪੈ ਜਾਂਦੇ ਆ, ਜਿਸ ਨਾਲ ਜਲਦੀ ਖਰਾਬ ਹੋ ਜਾਂਦੇ ਹਨ। ਨੰਬਰ 34, ਪਾਣੀ ਵਿੱਚ ਨਮਕ ਮਿਲਾ ਕੇ ਕਿਚਨ ਦੀ ਸੈਲਫ ਸਾਫ਼ ਕਰੋ, ਇਸ ਨਾਲ ਮੱਖੀ ਮੱਛਰ ਸੈਲਫ ਤੇ ਨਹੀਂ ਬੈਠੇਗਾ, ਨਾਲ ਹੀ ਨੈਗੇਟਿਵਿਟੀ ਵੀ ਦੂਰ ਰਹੇਗੀ। ਨੰਬਰ 35, ਪਕੌੜੇ ਬਣਾਉਣ ਸਮੇਂ ਉਸ ਦੇ ਘੋਲ ਵਿੱਚ ਹਿੰਗ, ਅਜਵਾਇਣ ਅਤੇ ਸਰ੍ਹੋਂ ਦਾ ਤੇਲ ਪਾ ਦਿਓ, ਇਸ ਨਾਲ ਪਕੌੜੇ ਬਹੁਤ ਹੀ ਕ੍ਰਿਸਪੀ ਬਣਨਗੇ। ਨੰਬਰ 36, ਖਰਬੂਜ਼ਾ ਸਰੀਰ ਨੂੰ ਹਾਈਡਰੇਟ ਰੱਖਦਾ ਤੇ ਨਾਲ ਹੀ ਇਹ ਸਰੀਰ ਅੰਦਰ ਕਦੇ ਵੀ ਪੱਥਰੀ ਨਹੀਂ ਬਣਨ ਦਿੰਦਾ, ਕਬਜ਼ ਦੀ ਸਮੱਸਿਆ ਨੂੰ ਦੂਰ ਕਰਦਾ ਹੈ।
ਨੰਬਰ 37, ਜੇਕਰ ਤੁਸੀਂ ਕੈਂਚੀ ਦੀ ਧਾਰ ਨੂੰ ਤੇਜ਼ ਕਰਨਾ ਚਾਹੁੰਦੇ ਹੋ ਤਾਂ ਨਮਕ ਵਾਲੇ ਡੱਬੇ ਵਿੱਚ ਪਾ ਕੇ ਨਮਕ ਨੂੰ ਕੁੱਟੋ, ਇਸ ਨਾਲ ਕੈਂਚੀ ਦੀ ਧਾਰ ਤੇਜ਼ ਹੋ ਜਾਵੇਗੀ। ਨੰਬਰ 38, ਘਰ ਵਿੱਚ ਪੁਦੀਨੇ ਦੇ ਤੇਲ ਨਾਲ ਛਿੜਕਾਅ ਕਰਨਾ, ਘਰ ਵਿੱਚੋਂ ਸਾਰੇ ਮੱਖੀ ਮੱਛਰ ਭੱਜ ਜਾਂਦੇ ਆ, ਜਿਸ ਨਾਲ ਘਰ ਵਿੱਚ ਪੁਦੀਨੇ ਦੇ ਤੇਲ ਦੀ ਖੁਸ਼ਬੂ ਵੜ ਜਾਂਦੀ ਹੈ। ਨੰਬਰ 39, ਖਾਣਾ ਬਣਾਉਣ ਲਈ ਕਦੇ ਵੀ ਰਿਫਾਈਂਡ ਘਿਓ ਦਾ ਇਸਤੇਮਾਲ ਨਾ ਕਰੋ, ਹਮੇਸ਼ਾ ਗਾਂ ਦੇ ਘਿਓ ਦਾ ਜਾਂ ਫਿਰ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰੋ, ਇਸ ਨਾਲ ਤੁਹਾਡੇ ਸਰੀਰ ਨੂੰ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਨੰਬਰ 40, ਸੰਤਰੇ ਦਾ ਸੇਵਨ ਕਰਨਾ ਸਾਡੀ ਇਕੱਲੀ ਯਾਦ ਸ਼ਕਤੀ ਹੀ ਤੇਜ਼ ਨਹੀਂ ਹੁੰਦੀ, ਸਗੋਂ ਸਰੀਰ ਨੂੰ ਵੀ ਕਈ ਫਾਇਦੇ ਮਿਲਦੇ ਹਨ। ਨੰਬਰ 41, ਜੇਕਰ ਤੁਸੀਂ ਚਿਹਰੇ ਉੱਪਰ ਖੀਰੇ ਦੇ ਰਸ ਵਿੱਚ ਗੁਲਾਬ ਜਲ ਮਿਲਾ ਕੇ ਲਗਾ ਲੈਂਦੇ ਹੋ ਤੇ ਫਿਰ ਸਾਫ਼ ਪਾਣੀ ਨਾਲ ਧੋ ਲਓ, ਇਸ ਨਾਲ ਚਿਹਰੇ ਦੀ ਸਾਰੀ ਗੰਦਗੀ ਸਾਫ਼ ਹੋ ਜਾਵੇਗੀ। ਨੰਬਰ 42, ਜੇਕਰ ਤੁਹਾਨੂੰ ਕਮਰ ਦਾ ਦਰਦ ਪਰੇਸ਼ਾਨ ਕਰ ਰਿਹਾ ਤਾਂ ਤੁਸੀਂ ਨਾਰੀਅਲ ਤੇਲ ਵਿੱਚ 2 ਤੋਂ 3 ਬੂੰਦ ਲਸਣ ਦੀਆਂ ਕਲੀਆਂ ਕਾੜ੍ਹ ਲਓ, ਇਸ ਨਾਲ ਕਮਰ ਦੀ ਮਾਲਿਸ਼ ਕਰੋ, ਆਰਾਮ ਮਿਲੇਗਾ। ਨੰਬਰ 43, ਜੇਕਰ ਤੁਹਾਡੇ ਸਰੀਰ ਅੰਦਰ ਪਾਣੀ ਦੀ ਕਮੀ ਹੋ ਜਾਵੇ ਤਾਂ ਇਸ ਨਾਲ ਤੁਹਾਡੀਆਂ ਅੱਖਾਂ ਦੇ ਆਸ-ਪਾਸ ਕਾਲੇ ਘੇਰੇ ਪੈਣ ਲੱਗ ਜਾਂਦੇ ਹਨ। ਨੰਬਰ 44, ਬਦਾਮ ਅਤੇ ਮੇਥੀ ਨੂੰ ਪੀਸ ਕੇ ਇੱਕ ਪੇਸਟ ਤਿਆਰ ਕਰ ਲਓ, ਇਸ ਨੂੰ ਆਪਣੇ ਵਾਲਾਂ ਵਿੱਚ ਲਗਾ ਲਓ, ਇਸ ਨਾਲ ਵਾਲ ਮੁਲਾਇਮ ਚਮਕਦਾਰ ਬਣਨਗੇ ਤੇ ਨਾਲ ਹੀ ਵਾਲਾਂ ਦੀ ਗਰੋਥ ਵੀ ਸਹੀ ਹੋਣ ਲੱਗ ਜਾਵੇਗੀ। ਨੰਬਰ 45, ਜੇਕਰ ਤੁਸੀਂ ਵਾਲਾਂ ਨੂੰ ਲੰਮਾ ਤੇ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਤੇਲ ਦੀ ਮਾਲਿਸ਼ ਕਰੋ, ਵਾਲਾਂ ਵਿੱਚ ਕੰਘੀ ਜ਼ਰੂਰ ਫੇਰੋ, ਹਫ਼ਤੇ ਵਿੱਚ ਇੱਕ ਵਾਰ ਵਾਲਾਂ ਨੂੰ ਸਾਫ਼ ਜ਼ਰੂਰ ਕਰੋ, ਇਸ ਨਾਲ ਵਾਲਾਂ ਨੂੰ ਮਜ਼ਬੂਤੀ ਮਿਲਦੀ ਹੈ। ਨੰਬਰ 46, ਜੇਕਰ ਤੁਸੀਂ ਕੁਝ ਸਮੇਂ ਲਈ ਗਰਦਨ ਨੂੰ ਥੱਲੇ ਨੂੰ ਲਮਕਾ ਕੇ ਸੌਂਦੇ ਹੋ ਤਾਂ ਇਸ ਨਾਲ ਸਰਵਾਈਕਲ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 47, ਦੁੱਧ ਵਿੱਚ ਜੀਰਾ ਮਿਲਾ ਕੇ ਤੁਹਾਡਾ ਪੇਟ ਕਦੇ ਵੀ ਬਾਹਰ ਨੂੰ ਨਹੀਂ ਆਵੇਗਾ। ਜੇਕਰ ਤੁਸੀਂ ਅੰਗੂਰ ਨੂੰ ਨਮਕ ਲਗਾ ਕੇ ਖਾਂਦੇ ਹੋ ਤਾਂ ਇਸ ਨਾਲ ਕਦੇ ਵੀ ਫੇਫੜਿਆਂ ਦਾ ਕੈਂਸਰ ਨਹੀਂ ਹੋਵੇਗਾ। ਨੰਬਰ 48, ਜੇਕਰ ਤੁਹਾਡੇ ਸਰੀਰ ਅੰਦਰ ਵਿਟਾਮਿਨ ਸੀ ਦੀ ਕਮੀ ਹੈ ਤਾਂ ਇਸ ਨੂੰ ਪੂਰਾ ਕਰਨ ਲਈ ਤੁਸੀਂ ਆਮਲੇ ਨੂੰ ਕਿਸੇ ਵੀ ਰੂਪ ਵਿੱਚ ਖਾ ਸਕਦੇ ਹੋ, ਇਸ ਨਾਲ ਲਾਭ ਮਿਲੇਗਾ। ਨੰਬਰ 49, ਮੇਥੀ ਦਾਣੇ ਨੂੰ ਸਰ੍ਹੋਂ ਦੇ ਤੇਲ ਵਿੱਚ ਪਾ ਕੇ ਜੇਕਰ ਤੁਸੀਂ ਮਾਲਿਸ਼ ਕਰਦੇ ਹੋ ਆਪਣੇ ਗੋਡਿਆਂ ਉੱਪਰ ਤਾਂ ਇਸ ਨਾਲ ਬਹੁਤ ਫਾਇਦਾ ਮਿਲਦਾ, ਦਰਦ ਤੋਂ ਆਰਾਮ ਮਿਲਦਾ ਹੈ। ਨੰਬਰ 50, ਜੇਕਰ ਤੁਸੀਂ ਸਬਜ਼ੀ ਬਣਾਉਣ ਸਮੇਂ ਵਿੱਚ ਪੀਸੀ ਹੋਈ ਹਰੀ ਮਿਰਚ ਪਾਉਂਦੇ ਹੋ ਤਾਂ ਇਸ ਨਾਲ ਮਿਰਚ ਦਾ ਸਵਾਦ ਵੀ ਜ਼ਿਆਦਾ ਆਵੇਗਾ, ਨਾਲ ਹੀ ਮੂੰਹ ਵਿੱਚ ਵੀ ਨਹੀਂ ਆਵੇਗੀ। ਮੇਰੇ ਪਿਆਰੇ ਦੋਸਤੋ, ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਨਾਲ ਹੀ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ, ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।